ਜਾਲੀਆਂ ਦਿਓ, ਜਾਲੀਆਂ ਦਿਓ। ਗੱਡੀ ਸਟਾਰਟ ਕਰ ਲੇਗਾ?
ਉਹ ਨਹੀਂ ਕਰਦਾ ਗੱਡੀ ਸਟਾਰਟ, ਗਾਹ ਕਰਕੇ ਦੇ ਨਾਲ ਉੱਤੇ ਪਿੱਛੇ।
ਮੈਂ ਤੈਨੂੰ ਕਹਿ ਰਹੀ ਤੂੰ ਨਹੀਂ ਉਹ ਬਣਾ ਲੇਗਾ, ਤੇਰਾ ਦਿਮਾਗ ਖਰਾਬ ਆ। ਪਿੱਛੋਂ ਵੀ ਕੱਢ ਕੇ ਦਿਓ, ਪਿੱਛੋਂ ਹੋਰ ਕੱਢੋ, ਪਿੱਛੋਂ ਹੋਰ ਪਈਆਂ ਨੇ, ਉਹ ਵੀ ਕੱਢੋ,
ਕੀ ਆ ਯਾਰ ਉਹਦੇ ਪ੍ਰੋਬਲਮ?
ਉਹ ਵੀ ਜਾਲੀਆਂ ਕੱਢੋ।
ਉਹ ਬਾਈ ਪ੍ਰੈਸ ਤੋਂ ਆ ਯਾਰ।
ਜੇ ਗੱਡੀ ਸਟਾਰਟ ਕਰ ਦਿੱਤੀ ਨਾ, ਤੂੰ ਦੇਖ ਲਈ, ਪਹਿਲਾਂ ਮੈਂ ਦੱਸ ਦਿੰਨੀ ਆ। ਕੱਢ ਪਿੱਛੋਂ ਜਾਲੀਆਂ।
ਚਾਹ ਰਿਹਾ ਕਿ ਪੁਲਿਸ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਜੇ ਗੱਲ ਕਰੀ ਤਾਂ ਬਹੁਤ ਸਾਰੇ ਲੋਕੀ ਜਿਹੜੇ ਇਸ ਨੂੰ ਦਰਕਿਨਾਰ ਕਰਦੇ ਹੈਗੇ। ਕੱਲ੍ਹ ਵੀ ਪੁਸ਼ਪਾ ਮੈਡਮ ਜਿਹੜੇ ਕਿ ਡਿਊਟੀ ਦੇ ਰਹੇ ਸੀ, ਉਹ ਚੈਕਿੰਗ ਕਰ ਰਹੇ ਸੀ, ਸੀਆਈਏ ਸਟਾਫ ਦਾ ਬੰਦਾ ਕਹਿ ਕੇ ਆਪਣਾ ਗੱਡੀ ਲੈ ਕੇ ਭਜਾ ਕੇ ਲੈ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਉਸ ਗੱਡੀ ਦੇ ਵਿੱਚ ਵੀ ਸ਼ਾਇਦ ਕੁਝ ਐਸਾ ਹੋ ਸਕਦਾ ਸੀ ਕਿ ਜਿਹੜਾ ਉਹ ਅੱਗੇ ਰੋਕਿਆ ਜਾ ਸਕਦਾ ਸੀ ਕਿਸੇ ਤਰੀਕੇ ਨਾਲ?
ਮੈਂ ਉਹ ਤੁਹਾਡੀ ਵੀਡੀਓ ਦੇਖੀ ਆ, ਉਹਦੇ 'ਚ ਮੈਡਮ ਪੁਸ਼ਪਾ ਗੱਡੀ ਦੇ ਚਾਰ ਚੁਫੇਰੇ ਘੁੰਮ ਕੇ ਸਾਰੀ ਗੱਡੀ ਨੂੰ ਉਹਨੇ ਚੈੱਕ ਕਰਦਾ। ਮੈਂ ਨਹੀਂ ਸਮਝਦਾ ਵੀ ਉਹਦੇ 'ਚ ਕੋਈ ਚੀਜ਼ ਸੀ, ਪਰ ਜਿਹੜਾ ਤੁਹਾਡਾ ਕੁਐਸਚਨ ਜਾਇਜ਼ ਹੈ। ਮੈਂ ਫਿਰ ਇਸ ਤੁਹਾਡੇ ਮਾਧਿਅਮ ਤੇ ਇੱਕ ਫਿਰ ਸਾਰੇ ਲੋਕਾਂ ਨੂੰ ਜਿਨ੍ਹਾਂ ਕੋਲੇ ਗੱਡੀਆਂ ਨੇ, ਉਹਨਾਂ ਨੂੰ ਆਗਾਹ ਵੀ ਕਰਦਾ ਔਰ ਬੇਨਤੀ ਵੀ ਕਰਦਾ ਕਿ ਉਹ ਗੱਡੀ ਦੀ ਪੁਲਿਸ ਦਾ ਕਰਮਚਾਰੀ ਕਿਸੇ ਅੰਦੇਸ਼ੇ ਮੁਤਾਬਕ ਜਾਂ ਕਿਸੇ ਇਨਫੋਰਮੇਸ਼ਨ ਮੁਤਾਬਕ ਜਾਂ ਕਿਸੇ ਡਾਇਰੈਕਸ਼ਨ ਮੁਤਾਬਕ ਨਾਕਾ ਲਾਇਆ ਹੁੰਦਾ, ਤਾਂ ਪੁਲਿਸ ਦੇ ਮੁਲਾਜ਼ਮ ਜਦੋਂ ਗੱਡੀ ਰੋਕਦੇ ਆ, ਪੁਲਿਸ ਦੇ ਮੁਲਾਜ਼ਮਾਂ ਨੂੰ ਕੋਆਪਰੇਟ ਕਰਨ ਦੀ ਹਰੇਕ ਬੰਦੇ ਦੀ ਡਿਊਟੀ ਬਣਦੀ ਹੈ, ਕਿਉਂਕਿ ਪੁਲਿਸ ਕਰਮਚਾਰੀ ਸਮਾਜ ਦੇ ਕਿਸੇ ਅੰਦੇਸ਼ੇ ਮੁਤਾਬਕ ਹੀ ਉਹ ਜਿਹੜਾ ਚੈਕਿੰਗ ਕਰ ਰਿਹਾ ਹੁੰਦਾ। ਇਸ ਕਰਕੇ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਸਾਰੇ ਬੰਦੇ ਜਿੰਨੇ ਦੇਖਣ ਜਾਂ ਦੇਖ ਰਹੇ ਨੇ, ਉਹ ਸਾਰੇ ਪੁਲਿਸ ਨੂੰ ਚੈਕਿੰਗ ਦੌਰਾਨ ਸਹਿਯੋਗ ਦੇਣ।
ਜਿਹੜਾ ਚਾਲਕ ਸੀ ਆਪਣੇ ਆਪ ਨੂੰ ਮੁਲਾਜ਼ਮ ਹੀ ਦੱਸ ਰਿਹਾ ਹੈਗਾ, ਤੁਹਾਨੂੰ ਲੱਗਦਾ ਕਿ ਇਸ ਦੀ ਜਾਂਚ ਵੀ ਕੀਤੀ ਜਾਣੀ ਚਾਹੀਦੀ ਹੈ ਕਿ ਕਿਆ ਉਹ ਹੈਗਾ ਵੀ ਸੀ ਜਾਂ ਫੇਕ?
ਬਿਲਕੁਲ, ਮੈਂ ਕਹਿੰਦਾ ਵੀ ਇਹਦੀ ਜਾਂਚ ਕਰਨੀ ਚਾਹੀਦੀ ਹੈ, ਪਰ ਮੈਂ ਉਹ ਵੈਰੀਫਾਈ ਕਰ ਰਿਹਾ, ਮੈਂ ਉਹਦਾ ਨੰਬਰ ਲੈ ਰਿਹਾ, ਮੈਂ ਇਹਨੂੰ ਵੈਰੀਫਾਈ ਕਰੂੰਗਾ ਵੀ ਆਇਆ ਉਹ ਮੁਲਾਜ਼ਮ ਹੀ ਸੀ।